ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਪਾਵਨ ਸਥਾਨ ਤੇ ਮੌਜੂਦ ਹਾਂ ਜਿਹੜਾ ਸਥਾਨ ਸਤਿਕਾਰਯੋਗ ਭਾਈ ਘਨ੍ਹੱਈਆ ਜੀ ਨਾਲ ਬਹੁਤ ਗੂੜ੍ਹਾ ਸੰਬੰਧ ਰੱਖਦਾ ਹੈ। ਔਰ ਤੁਸੀਂ ਮੇਰੇ ਸੱਜੇ ਹੱਥ ਵੇਖ ਰਹੇ ਹੋ ਉਹ ਮਸ਼ਕ, ਜਿਹੜੀ ਮਸ਼ਕ ਦੇ ਨਾਲ ਸਤਿਕਾਰਯੋਗ ਭਾਈ ਘਨ੍ਹੱਈਆ ਜੀ ਦੁਸ਼ਮਣ ਦਲ ਨੂੰ ਵੀ ਪਾਣੀ ਪਿਆਉਂਦੇ ਸਨ। ਆਪ ਜੀ ਇਤਿਹਾਸ ਜਾਣਦੇ ਹੋ, ਜਦੋਂ ਫੌਜਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ ਉੱਪਰ, ਪਾਤਸ਼ਾਹ ਦੇ ਉੱਪਰ ਹਮਲਾ ਕੀਤਾ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਇੱਕ ਪਾਸੇ ਤਾਂ ਦੁਸ਼ਮਣ ਦਲ ਨੂੰ ਖਤਮ ਕਰ ਰਹੇ ਸੀ ਤੇ ਭਾਈ ਘਨ੍ਹੱਈਆ ਜੀ ਉਹਨਾਂ ਦੇ ਮੂੰਹ ਵਿੱਚ ਇਸ ਮਸ਼ਕ ਦੇ ਨਾਲ ਪਾਣੀ ਪਾ ਰਹੇ ਸਨ। ਸਿੱਖਾਂ ਨੇ ਆਖਿਆ, ਮਹਾਰਾਜ, ਭਾਈ ਘਨ੍ਹੱਈਆ ਦੁਸ਼ਮਣਾਂ ਨੂੰ ਫੇਰ ਜਿਉਂਦਾ ਕਰੀ ਜਾ ਰਿਹਾ, ਵੈਰੀ ਨੂੰ ਫੇਰ ਜਿਉਂਦਾ ਕਰੀ ਜਾ ਰਹੇ ਨੇ। ਉਹ ਪਾਣੀ ਪਿਆ ਰਹੇ ਨੇ, ਅਸੀਂ ਮਾਰ ਰਹੇ ਹਾਂ, ਉਹ ਪਾਣੀ ਪਿਆ ਕੇ ਜੀਵਤ ਕਰੀ ਜਾ ਰਹੇ। ਦਸਮ ਪਾਤਸ਼ਾਹ ਜੀ ਨੇ ਭਾਈ ਘਨ੍ਹੱਈਆ ਜੀ ਨੂੰ ਕੋਲ ਬੁਲਾਇਆ ਤੇ ਪੁੱਛਿਆ, ਇਹ ਕੀ ਕਰ ਰਹੇ ਹੋ? ਤਾਂ ਭਾਈ ਘਨ੍ਹੱਈਆ ਜੀ ਨੇ ਆਖਿਆ, ਮਹਾਰਾਜ, ਸਿੱਖ ਦੁਸ਼ਮਣ ਮਾਰ ਰਹੇ ਨੇ ਤੇ ਮੈਂ ਦੁਸ਼ਮਣੀ ਖਤਮ ਕਰ ਰਿਹਾ ਹਾਂ। ਸਤਿਗੁਰਾਂ ਆਖਿਆ, ਭਾਈ ਘਨ੍ਹੱਈਆ ਜੀ, ਫਿਰ ਇੰਜ ਕਰੋ, ਸਾਡੇ ਕੋਲੋਂ ਇੱਕ ਮਲਮ ਤੇ ਪੱਟੀ ਵੀ ਲੈਂਦੇ ਜਾਓ ਔਰ ਉਹਨਾਂ ਦੇ ਜਿਹੜੇ ਦੁਸ਼ਮਣ ਦਲ ਦੇ ਲੋਕ ਜ਼ਖਮੀ ਹੋਏ ਨੇ, ਗੰਭੀਰ ਫੱਟ ਲੱਗੇ ਨੇ, ਉਹਨਾਂ ਦੇ ਜ਼ਖਮਾਂ ਉੱਤੇ ਤੁਸੀਂ ਮਲਮ ਲਾ ਕੇ ਤੇ ਪੱਟੀ ਵੀ ਕਰਦੇ ਜਾਓ। ਸੋ ਇਹ ਭਾਈ ਘਨ੍ਹੱਈਆ ਜੀ ਦਾ ਤਪ ਸਥਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।